ਇਸ ਸਾਲ ਅਪ੍ਰੈਲ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਸੱਤਵੇਂ ਅਤੇ ਆਖਰੀ ਪੜਾਅ 'ਚ Punjab ਦੀਆਂ ਤੇਰਾਂ, ਚੰਡੀਗੜ੍ਹ ਦੀ ਇੱਕ ਅਤੇ ਹਿਮਾਚਲ ਪ੍ਰਦੇਸ਼ ਦੀਆਂ ਸਾਰੀਆਂ ਚਾਰ ਸੀਟਾਂ ਤੇ ਲੋਕ ਸਭਾ ਚੋਣਾਂ ਹੋਣੀਆਂ ਨੇ, ਜਦਕਿ ਇਸ ਤੋਂ ਪਹਿਲਾਂ ਬਾਰਾਂ ਮਈ ਨੂੰ ਹਰਿਆਣਾ ਦੀਆਂ ਸਾਰੀਆਂ ਦਸ ਸੀਟਾਂ ਤੇ ਚੋਣਾਂ ਹੋ ਨਿਬੜਨਗੀਆਂ। ਦੇਸ਼ ਭਰ ਦੇ ਨਾਲ-ਨਾਲ Punjab ਅਤੇ ਆਲੇ-ਦੁਆਲੇ ਵਿੱਚ ਇਸ ਵੇਲੇ ਸਿਆਸੀ ਪਾਰਾ ਸਿਖਰਾਂ ਤੇ ਪਹੁੰਚ ਚੁੱਕਿਆ ਹੈ।
Before that, I would like to inform all of you that this time instead of nine phases, we have seven phases of election. Phase one, date of issue of gazette notification. Notification होने के गजट नोटिफिकेशन होने का दिन अठारह तीन दो हज़ार उन्नीस Monday. Phase one, last date of nomination, आखिरी तारीख नॉमिनेशन की पच्चीस तीन दो हज़ार उन्नीस Monday. Okay okay late last date of nominations twenty fifth March two thousand nineteen Monday. Date for scrutiny of nominations twenty sixth March two thousand nineteen Tuesday. Last date for withdrawal of candidature twenty-eighth March Thursday. Date of poll first phase eleventh April Thursday. Date of counting twenty-third March Thursday. twenty-third May two thousand nineteen, sorry. और date before election shall be completed twenty-seventh May two thousand nineteen.
Punjab ਦੇ ਮੁੱਖ ਮੰਤਰੀ Captain Amarinder singh ਵੱਲੋਂ ਆਪਣੀ ਸਰਕਾਰ ਦੇ ਬਣਨ ਦੇ ਦੋ ਸਾਲ ਬਾਅਦ ਹੁਣ ਕਪਤਾਨੀ ਦੀ ਪਰਖ ਹੋਵੇਗੀ। ਤੇਰਾਂ ਸੀਟਾਂ ਦੇ ਇਲਾਵਾ ਚੰਡੀਗੜ੍ਹ ਸਮੇਤ ਜਿੱਥੇ-ਜਿੱਥੇ ਵੀ ਇੱਕ ਟਿਕਟ ਦੀ ਦਾਅਵੇਦਾਰੀ ਨੂੰ ਲੈ ਕੇ ਚੱਲ ਰਹੇ ਸਾਰੇ ਕਲੇਸ਼ ਨੂੰ ਸਮੇਟਣਾ ਕੈਪਟਨ ਲਈ ਚੁਣੌਤੀ ਹੋਵੇਗੀ।
ਇਲੈਕਸ਼ਨ ਕਮਿਸ਼ਨ ਨੇ ਅੱਜ ਲੋਕ ਸਭਾ ਦੀ ਚੋਣਾਂ ਦਾ ਐਲਾਨ ਕਰ ਦਿੱਤਾ। Punjab ਦੀ ਚੋਣ ਉੱਨੀ ਮਈ ਨੂੰ ਹੋਏਗੀ ਔਰ ਮੈਂ ਭਰੋਸਾ ਦੇਣਾ ਚਾਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਇੱਥੇ ਬਿਲਕੁਲ ਸਾਫ਼ ਸੁਥਰੀਆਂ ਚੋਣਾਂ ਹੋਣਗੀਆਂ, ਕੋਈ ਕਾਨੂੰਨੀ ਅਵਸਥਾ ਖਰਾਬ ਨਹੀਂ ਹੋਣੀ ਔਰ ਕਿਸੇ ਨੂੰ ਕੋਈ ਕਿਸੇ ਕਿਸਮ ਦਾ ਫਿਕਰ ਨਹੀਂ ਹੋਣਾ ਚਾਹੀਦਾ ਇਸ ਇਸ ਪੱਖੋਂ। ਜਿੱਥੇ ਤਾਈਂ ਲੜਾਈ ਦੀ ਗੱਲ ਹੈ, ਤਕੜੇ ਹੋ ਜਾਓ, ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਜਿੱਤ ਹੋ, ਤੇਰਾਂ ਦੀ ਤੇਰਾਂ ਸੀਟਾਂ ਆਪਾਂ ਜਿੱਤਣੀ।
Punjab 'ਚ ਅਕਾਲੀ ਭਾਜਪਾ ਦਾ ਗੱਠਜੋੜ ਹੈ, ਸੋ ਦਾਅਵੇ ਇੱਥੇ ਵੀ ਖੂਬ ਹੋ ਰਹੇ ਨੇ।
ਸੋ ਤੇਈ ਮਈ congress ਗਈ, ਤੇਰਾਂ ਦੀ ਤੇਰਾਂ ਸੀਟਾਂ ਇਹ congress ਨੇ ਹਾਰ ਕੇ, ਇਹ ਹਾਰਨ ਦੇ ਨਾਲ ਨਾਲ ਕੈਪਟਨ ਨੂੰ ਲਾ ਦੇਣਾ ਹੈਗਾ ਤੇ ਕੈਪਟਨ ਦੇ ਜਾਣ ਦੇ ਨਾਲ ਇਹ congress ਨੇ ਇੱਥੇ ਹੀ ਉਹਨਾਂ ਦਾ ਭੱਠਾ ਬਹਿ ਜਾਣਾ ਹੈ ਤੇ ਇੱਕ ਵਾਰ ਫਿਰ ਇੱਥੇ ਚੋਣਾਂ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੂਗੀ। ਤੇ ਜਿਹੜੇ ਗਰੀਬਾਂ ਦੇ ਆਟੇ ਦਾਲ ਦੇ ਕਾਰਡ ਕੱਟੇ ਗਏ ਨੇ, ਜਿਹੜੇ ਬਜ਼ੁਰਗਾਂ ਦੀ ਪੈਨਸ਼ਨਾਂ ਕੱਟੀਆਂ ਗਈਆਂ ਨੇ, ਜਿਹੜੇ ਸ਼ਗਨ ਦੇ ਚੈੱਕ ਨਹੀਂ ਆਏ ਨੇ, ਉਹ ਜਿੰਨੀ ਸਹੂਲਤਾਂ ਜਿਹੜੀ ਅਸੀਂ ਦਿੰਦੇ ਸੀ ਉਹ ਸਾਰੇ ਆ ਕੇ ਦੁਬਾਰਾ ਅਸੀਂ ਬਰਕਰਾਰ ਕਰਨਾ ਹੈਗਾ।
ਭਾਰਤੀ ਇਲੈਕਸ਼ਨ ਕਮਿਸ਼ਨ ਦੀਆਂ ਅੱਜ ਜਿਹੜੀਆਂ ਇਲੈਕਸ਼ਨ ਦੀਆਂ ਡੇਟਸ ਲੋਕ ਸਭਾ ਸੇ ਔਰ ਵਿਧਾਨ ਸਭਾ ਸੇ ਘੋਸ਼ਿਤ ਹੋਈਆਂ ਔਰ ਆ ਬਹੁਤ ਸਵਾਗਤ ਹੈ। ਦੁਨੀਆ ਦੇ ਸਭ ਨਾਲੋਂ ਵੱਡੇ ਲੋਕਤੰਤਰ 'ਚ ਚੁਣਾਵ ਔਰ ਚੁਣਾਵ ਇੱਕ ਉਤਸਵ ਦੀ ਤਰ੍ਹਾਂ ਹੁੰਦਾ ਹੈ ਔਰ ਇਹ ਚੁਣਾਵ ਕਿਉਂਕਿ ਸਾਡੇ ਵਾਸਤੇ ਉਤਸਵ ਹੈ।
ਬਾਕੀ ਦਲਾਂ ਨੇ ਵੀ ਕਮਰ ਕੱਸੇ ਕੱਸ ਲਏ ਨੇ।
ਕੋ Punjab ਦਾ ਜਿਹੜਾ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ। ਉੱਨੀ ਮਈ ਨੂੰ Punjab ਦੇ ਲੋਕ ਵੋਟਾਂ ਪਾਉਣਗੇ, ਤੇਈ ਮਈ ਨੂੰ ਰਿਜ਼ਲਟ ਆ ਜਾਊਗਾ। ਸੋ ਦੋ ਮਹੀਨੇ ਤੋਂ ਜ਼ਿਆਦਾ ਸਮਾਂ ਹੈਗਾ ਜੇ। ਅਸੀਂ ਘਰ ਘਰ ਪਹੁੰਚਾਂਗੇ, ਆਪਣਾ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਪਾਰਲੀਮੈਂਟ ਦਾ ਜਾਂ ਪਾਰਲੀਮੈਂਟ ਦੇ ਫੰਡ ਦਾ, ਕਿ ਕਿੱਥੇ ਕਿੱਥੇ ਰੁਪਈਆ ਰੁਪਈਆ ਇੱਕ ਇੱਕ ਰੁਪਈਏ ਦਾ ਹਿਸਾਬ ਸਾਡੇ ਕੋਲੇ ਪਿਆ, ਤੇ ਲੋਕ ਉਹਨਾਂ ਤੋਂ ਵੀ ਹਿਸਾਬ ਮੰਗਣਗੇ। ਦੋ ਸਾਲ congress ਨੇ ਜੋ ਵਾਅਦੇ ਕੀਤੇ ਸੀ, ਉਹਨਾਂ 'ਚ ਦੋ ਸਾਲਾਂ 'ਚ ਕਿਹੜਾ ਪੂਰਾ ਕੀਤਾ ਹੈ? ਸੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਲੋਕ ਕਰ ਦੇਣਗੇ।
ਅਤੇ ਆਉਣ ਵਾਲੇ ਦਿਨਾਂ 'ਚ ਦੇਸ਼ ਦੇ ਨਾਲ ਨਾਲ Punjab ਵੀ ਪੂਰੀ ਤਰ੍ਹਾਂ ਚੋਣਾਂ 'ਚ ਰੰਗਿਆ ਨਜ਼ਰ ਆਵੇਗਾ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।